ਅਕਾਲੀ ਦਲ ਵਾਰਸ ਪੰਜਾਬ ਜਿੰਦਾਬਾਦ। ਭਾਈ ਅਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਇੱਕ ਕਾਨਫਰੰਸ ਹੋਣ ਜਾ ਰਹੀ ਹੈ ਤੇ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਅਸੀਂ ਜੀਰੇ ਹਲਕੇ ਤੋਂ ਇੱਕ ਪੰਜਾਬ ਸਰਕਾਰਾਂ ਨੂੰ ਜਾਂ ਜਿੰਨੀਆਂ ਵੀ ਸੈਂਟਰ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜਾ ਸਾਡਾ ਆਗੂ ਆ ਭਾਈ ਅਮ੍ਰਿਤਪਾਲ ਸਿੰਘ ਆ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਲੋਕ ਨੇ ਅੱਜ ਭਾਈ ਅਮ੍ਰਿਤਪਾਲ ਸਿੰਘ ਵਰਗੇ ਆਗੂਆਂ ਦੀ ਜਿਹੜੀ ਆ ਲੋੜ ਮਹਿਸੂਸ ਕਰਦੇ ਹੋਏ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਹੋਕਾ ਦੇਣ ਚੱਲੇ ਆ ਵੀ ਜਿਹੜਾ ਅੱਜ ਉਹਨਾਂ ਦੇ ਬਿਨਾਂ ਗੱਲਾਂ ਤੋਂ ਨਜਾਇਜ਼ ਤੌਰ ਤੇ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਤੇ ਲੋਕਾਂ ਨੂੰ ਦੱਸ ਦਵਾਂਗੇ, ਇਹ ਸਰਕਾਰਾਂ ਨੂੰ ਦੱਸ ਦਵਾਂਗੇ, ਜਿਹੜੇ ਅੱਜ ਫਿਰ ਡਰਾਮੇ ਹੋ ਰਹੇ ਨੇ, ਡਰਾਮੇ ਪਾਰਟੀਆਂ ਦੇ ਵਿੱਚ ਵੀ ਇੱਕ ਪਾਰਟੀ ਲਾ ਰਹੀ ਹੈ ਮੁੱਖ ਮੰਤਰੀ ਨੂੰ ਵੀ ਉੱਥੇ ਆ ਜਾਓ ਅਕਾਲ ਤਖਤ ਸਾਹਿਬ ਤੇ, ਤੇ ਉੱਥੇ ਜਾ ਕੇ ਕੀ ਕਰਨਾ ਪਤਾ ਕੋਈ ਤੁਹਾਨੂੰ ਇਸ ਗੱਲ ਦਾ? ਉੱਥੇ ਕੁਝ ਨਹੀਂ ਹੋਣਾ, ਨਾ ਕੁਝ ਹੋਣਾ, ਸਿਰਫ ਡਰਾਮਾ ਹੈ।
ਤੇ ਇੱਕੋ ਹੀ ਇੱਕ ਸਾਡਾ ਇਸ ਟਾਈਮ ਯੋਗ ਆਗੂ ਆ ਭਾਈ ਅਮ੍ਰਿਤਪਾਲ ਸਿੰਘ। ਉਸ ਤੋਂ ਬਿਨਾਂ ਨਾ ਤੇ ਸਾਨੂੰ ਕਿਸੇ ਵੀ ਸਾਈਡ ਤੋਂ ਇਨਸਾਫ ਦੀ ਉਮੀਦ ਆ ਤੇ ਨਾ ਹੀ ਕੋਈ ਇਹੋ ਜਿਹਾ ਸਾਨੂੰ ਸਿਧਾਂਤ ਦੇ ਸਕਦਾ, ਨਾ ਹੀ ਇਹੋ ਜਿਹਾ ਕੋਈ ਪੜ੍ਹਿਆ ਲਿਖਿਆ ਆਗੂ ਨਿਧੜਕ ਬਿਲਕੁਲ ਬੇਖੌਫ ਹੋ ਕੇ ਬੋਲਣ ਵਾਲਾ ਤੇ ਪੂਰੀ ਦੁਨੀਆ ਦੇ ਪੱਤਰਕਾਰਾਂ ਨੂੰ ਚੈਲੰਜ ਕਰਨ ਵਾਲਾ ਵੀ ਜਿਹੜਾ ਮਰਜ਼ੀ ਮੇਰੇ ਨਾਲ ਡਿਬੇਟ ਕਰੇ। ਸਾਨੂੰ ਅੱਜ ਤੱਕ ਇਹੋ ਜਿਹਾ ਆਗੂ ਨਹੀਂ ਮਿਲਿਆ। ਅਸੀਂ ਤੇ ਬੜੇ ਇਸ ਚੀਜ਼ ਵਿੱਚ ਖੁਸ਼ ਹਾਂ ਕਿ ਸਾਨੂੰ ਪ੍ਰਮਾਤਮਾ ਨੇ ਇੱਕ ਬੜਾ ਤਕੜਾ ਯੋਗ ਆਗੂ ਦਿੱਤਾ। ਤੇ ਮੈਂ ਤੇ ਸਮੁੱਚੀ ਕੌਮ ਨੂੰ ਆਖੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ ਭਾਈ ਅਮ੍ਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ। ਇਹ 'ਚ ਆਪਣੀ ਹੋਂਦ ਵੀ ਬਚ ਜੂਗੀ, ਆਪਣਾ ਸੱਭਿਆਚਾਰ ਵੀ ਬਚ ਜੂਗਾ, ਜੋ ਵੀ ਆਪਣਾ ਖੇਤੀਬਾੜੀ ਬਚ ਜੂਗੀ, ਆਪਣਾ ਮੌਸਮ ਬਚ ਜੂਗਾ, ਆਪਣੇ ਪਾਣੀ ਬਚ ਜਾਣਗੇ। ਹੋ ਸਕਦਾ ਕਿ ਕੋਸ਼ਿਸ਼ ਕਰਾਂਗੇ ਸਾਡਾ ਚੰਡੀਗੜ੍ਹ ਵੀ ਸਾਨੂੰ ਵਾਪਸ ਮਿਲ ਜੂਗਾ, ਸਾਡਾ ਜਿੰਨਾ ਪੰਜਾਬੀ ਬੋਲਦੇ ਇਲਾਕੇ ਸਾਨੂੰ ਵਾਪਸ ਮਿਲ ਜਾਣਗੇ। ਇਸ ਯੋਗ ਆਗੂ ਤੋਂ ਬਿਨਾਂ ਸਾਨੂੰ ਹੋਰ ਕਿਸੇ ਤੇ ਉਮੀਦ ਨਹੀਂ ਗੀ।
ਭਗਵੰਤ ਮਾਨ ਇੱਕ ਤਾਂ ਹੁਣ ਅਕਾਲ ਤਖਤ ਸਾਹਿਬ ਨਾਲ ਪੰਗੇ ਲੈਂਦਾ ਹੈ। ਅੱਛਾ। ਉੱਥੇ ਕੋਈ ਕਹਿੰਦਾ ਹੈ ਵੀ ਉਹ ਬਾਦਲਾਂ ਦਾ ਬੰਦਾ ਹੈ, ਅਸੀਂ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ। ਹਾਂ, ਉੱਥੇ ਅਸੀਂ ਉਸ ਜਗ੍ਹਾ ਨੂੰ ਸਮਰਪਿਤ ਹਾਂ, ਅਸੀਂ ਕਿਸੇ ਆਗੂ ਦੇ ਸਮਰਪਿਤ ਨਹੀਂ ਗੇ। ਦੂਜੀ ਗੱਲ ਇਹ ਕਹਿੰਦਾ ਵੀ ਲਾਈਵ ਦਾ, ਇਹਨੂੰ ਬੜਾ ਸ਼ੌਂਕ ਹੈ ਨਾ ਲਾਈਵ ਦਾ। ਭਗਵੰਤ ਮਾਨਾ, ਚੈਲੰਜ ਏ, ਜੇ ਤੂੰ ਸੱਚੀ ਆਪਦੇ ਪਿਓ ਦਾ ਹੈ ਨਾ ਤੇ ਉਹਨੂੰ ਬਾਹਰ ਕੱਢ ਤੇ ਦੁਨੀਆ ਦੇ ਚੈਲੰਜਾਂ ਤੇ ਫਿਰ ਤੇਰਾ ਲਾਈਵ ਵੇਖੀਏ ਜੀ ਵੀ ਕਿਹੜਾ ਉੱਥੋਂ ਭੱਜਦਾ ਤੇ ਕਿਹੜਾ ਉੱਥੇ ਖਲੋਂਦਾ। ਉਹਨੂੰ ਬਾਹਰ ਕੱਢ, ਦੁਨੀਆ ਦੇ ਚੈਨਲਾਂ ਤੇ ਚਲਾ, ਜੇ ਤੇਰੇ ਚ ਜੁਰਤ ਤੇ ਤੂੰ 4 ਸਾਲਾਂ ਦਾ ਹਿਸਾਬ ਦੇ ਦੇ ਤੇ ਉਹਦੇ ਤੋਂ ਖਾਲਸਾ ਵੀਰ ਦਾ ਹਿਸਾਬ ਲੈ ਲਾ। ਖਾਲਸਾ ਵੀਰ ਦਾ ਬਈ ਹਿੱਸਾ ਰਹੇ ਆ।
ਚੋਰ ਚੋਰ ਮਸੇਰੇ ਭਾਈ। ਅੱਜ ਸਾਰੀ ਦੁਨੀਆ ਨੂੰ ਪਤਾ ਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ ਵਾ, ਉਹ ਸਾਰੀਆਂ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ 'ਚ ਦੇਣ ਵਾਸਤੇ ਇਕਮੁੱਠ ਹੋਈਆਂ ਵਾ। ਸਭ ਤੋਂ ਵੱਧ ਜ਼ੋਰ ਲਾਇਆ ਅਕਾਲੀ ਦਲ ਨੇ ਉਹਨੂੰ ਜੇਲ੍ਹ 'ਚ ਦੇਣ ਵਾਸਤੇ, ਉਸ ਤੋਂ ਬਾਅਦ ਕਾਂਗਰਸ ਨੇ ਲਾਇਆ, ਉਸ ਤੋਂ ਬਾਅਦ ਬੀਜੇਪੀ ਨੇ ਲਾਇਆ। ਇਹਨਾਂ ਨੇ ਸਾਰਿਆਂ ਨੇ ਰਲ ਗੱਡ ਕਰਕੇ ਤੇ ਸੈਂਟਰ ਨੂੰ ਜਾ ਕੇ ਇਹਨਾਂ ਨੇ ਜਾ ਕੇ ਹਾ ਦੁਆ ਕਰਕੇ ਫਿਰ ਜਾ ਕੇ ਭਗਵੰਤ ਮਾਨ ਤੋਂ ਇਹਨਾਂ ਨੇ ਐਨਐਸਏ ਲਵਾ ਕੇ ਤੇ ਉਹਨੂੰ ਅੰਦਰ ਕਰਾਇਆ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਅੱਜ 40 ਮੁਕਤਿਆਂ ਦੀ ਪਾਵਨ ਧਰਤੀ ਮਾਘੀ ਦਾ ਦਿਹਾੜਾ ਹੈ ਔਰ ਅੱਜ ਸੰਗਤਾਂ, ਸਿੱਖ ਸੰਗਤਾਂ ਵਹੀਰਾਂ ਘੱਤ ਕੇ ਮੁਕਤਸਰ ਸਾਹਿਬ ਨੂੰ ਜਾ ਰਹੀਆਂ। ਅੱਜ ਉੱਥੇ ਅਕਾਲੀ ਦਲ ਵਾਰਸ ਪੰਜਾਬ ਦੀ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ, ਰੈਲੀ ਰੱਖੀ ਗਈ ਹੈ ਔਰ ਜੀਰੇ ਹਲਕੇ ਤੋਂ ਸਰਦਾਰ ਹਰਜਿੰਦਰ ਸਿੰਘ ਸਰਪੰਚ ਦੀ ਅਗਵਾਈ ਦੇ ਵਿੱਚ ਸਾਰਾ ਵਿਸ਼ਾਲ ਜਥਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਸਾਰੇ ਇਲਾਕੇ ਦੀ ਸਾਡੀ ਕਰੀਮ ਸਾਰੀ ਨਾਲ ਹੈ, ਸਰਦਾਰ ਲਖਵਿੰਦਰ ਸਿੰਘ ਜੀ ਹਰੀ, ਸਰਦਾਰ ਕਾਬਲ ਸਿੰਘ ਜੀ ਹਰੀ, ਸਾਰੇ ਸਾਡੇ ਵੀਰ ਭਰਾ ਛੀਆਂ ਪਹਾੜੀ ਤੋਂ, ਸਭ ਦਾ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਪਹਿਲਾਂ ਤੇ ਮਾਘੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਬਹੁਤ ਬਹੁਤ ਧੰਨਵਾਦ ਮੁਖ ਸਾਹਿਬ ਤੁਹਾਨੂੰ ਵੀ ਤੇ ਤੁਹਾਡੇ ਜਿਹੜੇ ਚੈਨਲ ਰਾਹੀਂ ਜਿਹੜਾ ਤੁਸੀਂ ਹਰ ਵਾਰੀ ਸਾਨੂੰ ਸਾਥ ਦਿੰਦੇ ਹੋ ਮਾਘੀ ਦੇ ਸਾਰੇ ਸਾਡੇ ਦੇਸ਼ ਵਿਦੇਸ਼ ਔਰ ਪੰਜਾਬ ਦੇ ਵਿੱਚ ਬੈਠੇ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਜੀ।
ਵਾਹਿਗੁਰੂ ਕਿਰਪਾ ਕਰੇ ਸਾਡੇ ਪੰਜਾਬ ਦੇ ਜਿਹੜਾ ਚੜ੍ਹਦੀ ਕਲਾ ਵਿੱਚ ਸਾਰੇ ਵੀਰ ਜਿਹੜਾ ਉਹ ਆਪਣੀਆਂ ਪੰਜਾਬ ਦਾ ਜਿਹੜਾ ਨੇਕ ਮੰਨਣ।
ਕਿਵੇਂ ਤੁਸੀਂ ਚੜ੍ਹਦੀ ਕਲਾ, ਤੁਹਾਡਾ ਆਗੂ ਅੱਜ ਵੀ ਆਪਾਂ ਵੇਖਦੇ ਹਾਂ ਅਸਾਮ ਦੀ ਜੇਲ੍ਹ ਦੇ ਵਿੱਚ, ਮਗਰ ਉਹਦੀ ਟੀਮ ਪੂਰੀ ਚੜ੍ਹਦੀ ਕਲਾ 'ਚ।
ਬਿਲਕੁਲ ਮੁਕਤਸਰ, ਤੁਸੀਂ ਵੇਖ ਰਹੇ ਹੋ ਵੀ ਜਿਹੜਾ ਸਾਡਾ ਆਗੂ ਭਾਈ Amritpal Singh ਹੈ, ਜਿਹੜੇ ਅੱਜ ਉਹ ਪੰਜਾਬ ਦੇ ਵਾਸਤੇ ਉਹਨਾਂ ਨੇ ਜਿਹੜਾ ਆਵਾਜ਼ ਚੁੱਕੀ ਹੈ ਤੇ ਪੰਜਾਬ ਦੇ ਲੋਕ ਜਿਹੜੇ ਅੱਜ ਨੌਜਵਾਨ ਜਿਹੜੇ ਤੁਸੀਂ ਵੇਖ ਰਹੇ ਹੋ ਅੱਜ ਵਹੀਰਾਂ ਘੱਤ ਕੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਜਿਹੜਾ ਮੁਕਤਸਰ ਸਾਹਿਬ ਅੱਜ ਮਾਘੀ ਦੇ ਜਿਹੜੇ ਇੱਕ ਪਵਿੱਤਰ ਤਿਉਹਾਰ ਦੇ ਉੱਪਰ ਅੱਜ ਇੱਕ ਕਾਨਫਰੰਸ ਹੋਣ ਜਾ ਰਹੀ ਹੈ ਤੇ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਅਸੀਂ ਜੀਰੇ ਹਲਕੇ ਤੋਂ ਇੱਕ ਪੰਜਾਬ ਸਰਕਾਰਾਂ ਨੂੰ ਜਾਂ ਜਿੰਨੀਆਂ ਵੀ ਸੈਂਟਰ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਆਗੂ ਆ ਭਾਈ Amritpal Singh ਆ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਲੋਕ ਨੇ ਅੱਜ ਭਾਈ Amritpal Singh ਵਰਗੇ ਆਗੂਆਂ ਦੀ ਜਿਹੜੀ ਲੋੜ ਮਹਿਸੂਸ ਕਰਦੇ ਹੋਏ ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਹੋਕਾ ਦੇਣ ਚੱਲੇ ਆ ਵੀ ਜਿਹੜਾ ਅੱਜ ਉਹਨਾਂ ਦੇ ਬਿਨਾਂ ਗੱਲਾਂ ਤੋਂ ਨਜਾਇਜ਼ ਤੌਰ ਤੇ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਤੁਹਾਨੂੰ ਲੱਗਦਾ ਵੀ ਅੱਜ ਦਾ ਇਕੱਠ ਕੋਈ ਪੈੜ ਛੱਡੇਗਾ?
ਬਿਲਕੁਲ ਜੀ ਸਰਦਾਰ ਸਾਹਿਬ, ਵੇਖੋ ਜਿਹੜੇ ਇੱਥੇ ਜਿਹੜੇ ਅੱਜ ਤੁਸੀਂ ਵੇਖ ਰਹੇ ਹੋ ਵੀ ਸਰਕਾਰਾਂ ਵੀ ਜਿਹੜੀਆਂ ਬਣੀਆਂ ਤੇ ਜਿਹੜੇ ਅੱਜ ਐਮਪੀ ਵੀ ਬੜੇ ਬਣੇ ਨੇ, ਪਰ ਇੱਕੋ ਇੱਕ ਆਗੂ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੈ ਤੇ ਵੇਖੋ ਫਿਰ ਕੁਛ ਨਾ ਕੁਛ ਤਾਂ ਉਹਦੇ ਵਿੱਚ ਹੈ ਨਾ ਵੀ ਜੇ ਪੰਜਾਬ ਦੇ ਲੋਕ ਮਹਿਸੂਸ ਕਰਦੇ ਹਨ ਵੀ ਆਗੂ ਕਿੱਦਾਂ ਦਾ ਹੋਣਾ ਚਾਹੀਦਾ, ਕਿਉਂਕਿ ਅੱਜ ਸਾਡੇ ਨੌਜਵਾਨ ਬੱਚੇ ਜਾਂ ਸਾਡੇ ਜਿੰਨੇ ਵੀ ਪੰਜਾਬ ਦੇ ਵਾਸੀ ਨੇ ਅੱਜ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਏ ਅੱਜ ਵੇਖ ਚੁੱਕੇ ਨੇ ਵੀ ਜੇ ਕੋਈ ਆਗੂ ਚਾਹੀਦਾ ਤੇ ਉਹ ਇੱਕ ਅਣਖ ਤੇ ਗੈਰਤ ਵਾਲਾ ਚਾਹੀਦਾ, ਕਿਉਂਕਿ ਜਿੰਨੀਆਂ ਵੀ ਅੱਜ ਸਰਕਾਰਾਂ ਆਈਆਂ ਨੇ ਉਹਨਾਂ ਨੇ ਸਾਨੂੰ ਲੋਭ ਤੇ ਲਾਲਚ ਦਿੱਤੇ ਨੇ ਵੀ ਤੁਹਾਨੂੰ ਜਿਹੜੀਆਂ ਅਸੀਂ ਕਣਕਾਂ ਫ੍ਰੀ ਦੇ ਦਿਆਂਗੇ, ਤੁਹਾਡੀਆਂ ਪੈਨਸ਼ਨਾਂ ਲਾ ਦਿਆਂਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇ ਦਿਆਂਗੇ। ਇਹੋ ਜਿਹੇ ਸਾਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਾਡੇ ਤੇ ਜਿਹੜੀਆਂ ਸਾਨੂੰ ਮਾਨਸਿਕ ਤੌਰ ਤੇ ਜਿਹੜਾ ਉਹ ਨੀਵਾਂ ਕੀਤਾ ਗਿਆ ਔਰ ਸਾਨੂੰ ਜਿਹੜੀਆਂ ਇੱਕ ਗਰਜਾਂ ਨਾਲ ਜੋੜ ਕੇ ਸਾਡੇ ਫਰਜ਼ਾਂ ਤੋਂ ਜਿਹੜਾ
ਤੁਹਾਡੀ ਸਰਕਾਰ ਆਉਂਦੀ ਤੁਸੀਂ ਕੀ ਦਓਗੇ?
ਬਿਲਕੁਲ, ਅਸੀਂ ਤਾਂ ਸਰਦਾਰ ਸਾਹਿਬ ਅਸੀਂ ਇਹ ਗੱਲ ਕਹਿਣਾ ਚਾਹੁੰਦੇ, ਅਸੀਂ ਤਾਂ ਕਹਿੰਦੇ ਅਸੀਂ ਇੱਕ ਨਿੱਜੀ ਸਵਾਰਥ ਤੋਂ ਉੱਪਰ ਕਹਿੰਦੇ ਵੀ ਸਾਡਾ ਮਾਨਸਿਕ ਪੱਧਰ ਤੇ ਸਾਨੂੰ ਤਗੜੇ ਹੋਣਾ ਪਊ, ਵੀ ਸਾਨੂੰ ਸੋਚੀਏ ਵੀ ਜਿਹੜੇ ਝੂਠੇ ਲਾਰੇ ਆਉਣੇ ਕਿੱਥੋਂ ਆ। ਤੁਹਾਨੂੰ ਮੈਂ ਕਹਿ ਰਿਹਾ ਵੀ ਤੁਹਾਨੂੰ ਮੈਂ ਆਹ ਦੇ ਦਿਆਂਗਾ ਤੇ ਇਧਰੋਂ ਦੂਜੇ ਬੰਨੇ ਵੇਖ ਕੇ ਉਦੋਂ ਸਾਡੇ ਕੋਲ ਅੱਜ ਸਰਕਾਰਾਂ ਦੇ ਕੋਲ ਅੱਜ ਸਾਡੀ ਤਨਖਾਹਾਂ ਦੇਣ ਲੱਗੇ ਪੈਸੇ ਵੀ ਹੈ ਨਹੀਂ। ਤੇ ਜੇ ਤੁਸੀਂ ਅੱਜ ਕਹੋ ਵੀ ਇੱਕ ਮੈਂ ਕਹਿੰਦਾ ਵੀ ਤੁਹਾਡੇ ਮੇਰੇ ਵਰਗਾ ਜਿਹੜਾ ਜਿਹੜਾ ਇਨਸਾਨ ਆ, ਇੱਕ ਬੰਨੇ ਤੋਂ ਕਰਜ਼ਾਈ ਹੋਵੇ ਤੇ ਦੂਜੇ ਬੰਨੇ ਉਹ ਟਾਹਰਾਂ ਮਾਰੇ, ਤੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਫਿਰ ਕਿਤੇ ਨਾ ਉਹ ਸਾਡੇ ਨਾਲ ਧੋਖਾ ਕਰ ਰਿਹਾ। ਸੋ ਅੱਜ ਸਾਡੀ ਲੜਾਈ ਤਾਂ ਜਿਹੜੀ ਹੈ ਉਹ ਪੰਜਾਬ ਦੇ ਹੱਕ ਦੀ ਹੈ ਵੀ ਅਸੀਂ ਆਪਦੇ ਭਰਾਵਾਂ 'ਚ ਬਹਿ ਕੇ ਕਰਕੇ ਵੀ ਸਾਡੇ ਆਉਣ ਵਾਲੇ ਹਾਲਾਤ ਕੀ ਨੇ, ਕਿਉਂਕਿ ਅਸੀਂ ਕਹਿੰਦੇ ਵੀ ਇੱਥੇ ਇੱਕ ਸਿਸਟਮ ਵਧੀਆ ਹੋਣਾ ਚਾਹੀਦਾ। ਸਾਡੇ ਬੱਚੇ ਜਿਹੜੇ ਪੜ੍ਹ ਲਿਖ ਕੇ ਇੱਕ ਚੰਗੇ ਮਾਹੌਲ ਦੇ ਵਿੱਚ ਰਹਿਣ, ਉਹ ਰੁਜ਼ਗਾਰ ਸਰਕਾਰਾਂ ਦੇਣ, ਉਹ ਕਿਰਤ ਕਰਕੇ ਪ੍ਰਸ਼ਾਦਾ ਛਕਣ, ਨਾ ਕਿ ਇਹਨਾਂ ਲੋਕਾਂ ਦੀ ਹੱਥਾਂ ਨਾਲ ਵੇਖਣ ਵੀ ਸਾਨੂੰ ਤੁਸੀਂ ਕਿਉਂ ਦਿਓਗੇ, ਕਿਉਂਕਿ ਸਰਕਾਰਾਂ ਹਮੇਸ਼ਾ ਲੈਣ ਵਾਲੀਆਂ ਹੁੰਦੀਆਂ ਸਰਦਾਰ ਸਾਹਿਬ, ਇਹ ਦੇਣ ਵਾਲੀਆਂ ਨਹੀਂ। ਸਾਨੂੰ ਤਰ੍ਹਾਂ ਤਰ੍ਹਾਂ ਦੇ ਟੈਕਸ ਲਾ ਕੇ ਤੇ ਉਧਰੋਂ ਰਿਆਇਤਾਂ ਦੇ ਰਹੇ ਵੀ ਤੁਹਾਨੂੰ ਅਸੀਂ ਕਣਕ ਦੇ ਦਿਆਂਗੇ, ਤੇ ਮੈਨੂੰ ਲੱਗਦਾ ਵੀ ਇਹ ਸਾਡਾ ਕਿਤੇ ਮਾਨਸਿਕ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਤਾਂ ਇੱਕ ਹੋਕਾ ਪੰਜਾਬ ਵਾਸਤੇ ਦੇ ਰਹੇ ਹਾਂ ਵੀ ਇੱਕ ਸਿੱਖ ਹੋਣ ਦਾ ਫਰਜ਼ ਨਿਭਾ ਰਹੇ ਹਾਂ। ਅਸੀਂ ਅੱਗੇ ਵੀ ਤੁਹਾਡੀਆਂ ਚੈਨਲ ਰਾਹੀਂ ਕਿੰਨੀ ਵਾਰੀ ਕਿਹਾ ਵੀ ਅਸੀਂ ਕੋਈ ਭਾਈ ਅੰਮ੍ਰਿਤਪਾਲ ਦੇ ਜਿਹੜੇ ਉਹ ਇੱਕ ਪੂਜਕ ਨਹੀਂ ਹੈਗੇ ਜਾਂ ਚੇਲੇ ਨਹੀਂ, ਅਸੀਂ ਤੇ ਇੱਕ ਸਿਧਾਂਤ ਤੇ ਚੱਲ ਰਹੇ ਹਾਂ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਗੁਰੂ ਸਾਹਿਬ ਦੇ ਸਿਧਾਂਤ ਤੇ ਇੱਕ ਹੱਕ ਤੇ ਸੱਚ ਦਾ ਜਿਹੜਾ ਇੱਕ ਨਾਅਰਾ ਮਾਰਿਆ। ਤੋਂ ਅੱਜ ਹਰ ਇੱਕ ਸਿੱਖ ਦਾ ਫਰਜ਼ ਬਣਦਾ ਵੀ ਅਸੀਂ ਆਪਣੇ ਬੱਚਿਆਂ ਦੇ, ਆਪਣੇ ਪੰਜਾਬ ਦੇ ਭਵਿੱਖ ਵਾਸਤੇ ਅੱਜ ਅੱਗੇ ਹੋ ਕੇ ਆਪਣਾ ਫਰਜ਼ ਅਦਾ ਕਰੀਏ, ਕਿਉਂਕਿ ਦੇਣ ਵਾਲਾ ਪਰਮਾਤਮਾ ਹੈ। ਇੱਥੇ ਕਿਹੜੀਆਂ ਸਰਕਾਰਾਂ, ਕੌਣ ਗਰੀਬੀ ਦੂਰ ਕਰ ਦੂ? ਉਸ ਨੀਲੀ ਛੱਤ ਵਾਲੇ ਨੇ ਕਰਨਾ।
ਸਰਪੰਚ ਸਾਹਿਬ, ਖਾਲਸਾ ਵਹੀਰ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਦੀ ਉਡੀਕ ਕਰ ਰਹੀ ਕਿ ਉਦੋਂ ਬਾਅਦ ਵੀ ਮਗਰੋਂ ਕੋਈ ਟੀਮ ਦਾ ਮੈਂਬਰ ਵੀ ਉਹਨੂੰ ਗਾਂਹ ਤੋਰੇਗਾ?
ਬਿਲਕੁਲ ਸਰਦਾਰ ਸਾਹਿਬ, ਇਹ ਨਾ ਕਿਤੇ ਆਪਾਂ ਮਖੂ ਸਾਹਿਬ ਵੇਖੀਏ ਤੇ ਇਹ ਕੋਈ ਪਰਮਾਤਮਾ ਦੀ ਕਿਰਪਾ ਹੈ। ਚਲੋ ਹਰ ਇੱਕ ਸਿੱਖ ਜਿੰਨੇ ਕਿ ਉਹਦੀ ਹੈਸੀਅਤ ਮੁਤਾਬਕ ਤੋਂ ਕਰ ਰਿਹਾ, ਪਰ ਗੁਰੂ ਸਾਹਿਬ ਜੋ ਅੱਜ ਭਾਈ ਸਾਹਿਬ ਨੇ ਇੱਕ ਲਹਿਰ ਚਲਾਈ ਸੀ, ਪਰਮਾਤਮਾ ਦੀ ਕਿਰਪਾ ਸੀ, ਉਹਨਾਂ ਨੇ ਇੱਕ ਬੜਾ ਵੱਡਾ ਜਿਹੜਾ ਇੱਕ ਪੰਜਾਬ ਦੇ ਵਿੱਚ ਉਹਨਾਂ ਨੇ ਮੁੱਢ ਬੱਧਿਆ ਸੀ, ਤੇ ਹਰ ਇੱਕ ਜਿਹੜਾ ਅੱਜ ਸਿੱਖ ਹੈ ਜਾਂ ਇੱਕ ਨੌਜਵਾਨ ਬੱਚਾ ਹੈ, ਉਹ ਅੱਜ ਤਰਸ ਰਿਹਾ ਵੀ ਇੱਕ ਉਹੋ ਜਿਹਾ ਆਗੂ ਜਿਹੜਾ ਆ ਕੇ ਜਾਂ ਭਾਈ ਸਾਹਿਬ ਬਾਹਰ ਆ ਕੇ ਉਹ ਵਹੀਰਾਂ ਦੁਆਰਾ ਚਲਾਉਣ, ਕਿਉਂਕਿ ਹਰ ਇੱਕ ਬੰਦੇ ਦਾ ਕੋਈ ਨਾ ਕੋਈ ਵਾਹਿਗੁਰੂ ਵੱਲੋਂ ਤੋਂ ਮੁਕੱਦਰ ਹੁੰਦਾ। ਪਰ ਭਾਈ ਸਾਹਿਬ ਦੀ ਇੱਕ ਸੋਚ ਕਰਨੀ ਤੇ ਕਹਿਣੀ ਦੇ ਬੜੇ ਪੱਕੇ ਸਨ, ਔਰ ਅੱਜ ਵੀ ਉਹ ਅਸੀਂ ਵੇਖ ਰਹੇ ਹਾਂ ਵੀ ਉਹੋ ਜਿਹੇ ਆਗੂ ਜਿਹੜੇ ਆ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਥੇ ਅਸੀਂ ਕਹਿ ਰਹੇ ਹਾਂ। ਮੈਂ ਕਹਿੰਦਾ ਵੀ ਕੋਈ ਉਹਨਾਂ ਦੇ ਇੱਕ ਬੰਦਾ ਕੋਈ ਕੁਛ ਨਹੀਂ ਕਰ ਸਕਦਾ, ਪਰ ਚਲੋ ਇੱਕ ਫਰਜ਼ ਜ਼ਰੂਰ ਬਣਦਾ ਜੋ ਸਾਡਾ ਗੁਰੂ ਸਾਹਿਬ ਦਾ ਸਿਧਾਂਤ ਆ ਵੀ ਅਸੀਂ ਆਪਦਾ ਉਹ ਸਿਧਾਂਤ ਨੂੰ ਚੱਲਦੇ ਹੋਏ ਅਸੀਂ ਹਰ ਜ਼ੁਲਮ ਦੇ ਵਿਰੁੱਧ ਜਿਹੜਾ ਸਾਡਾ ਫਰਜ਼ ਬਣਦਾ ਬੋਲਣਾ। ਅੱਜ ਉਹ ਵੀ ਜੇ ਗੱਲ ਕਰੀਏ ਤੇ ਭਾਈ ਸਾਹਿਬ ਨੇ ਇੱਕ ਜ਼ੁਲਮ ਦੇ ਵਿਰੁੱਧ ਜਿਹੜਾ ਆਵਾਜ਼ ਚੱਕੀ ਸੀ, ਤੇ ਜਿੱਥੇ ਕਿਤੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੇ ਅੱਜ ਆਉਣ ਵਾਲੇ ਆਪਣੀਆਂ ਕੁਰਸੀਆਂ ਦੇ ਲਾਲਚ ਦੇ ਵਿੱਚ ਉਹਨਾਂ ਦਾ ਜਿਹੜਾ ਰੋਸ ਵਿਰੋਧ ਕੀਤਾ ਵੀ ਜਿਹੜੀ ਇਹ ਜੀ ਮਾਹੌਲ ਖਰਾਬ ਕਰ ਰਿਹਾ, ਤਾਂ ਦੁੱਖ ਲੱਗਦਾ ਜਦੋਂ ਆਪਾਂ ਅੱਜ ਪੰਜਾਬ ਦੇ ਹਾਲਾਤਾਂ ਬਾਰੇ ਵੇਹਣੇ ਆ ਵੀ ਜਿਹੜੀਆਂ ਗਰਾਊਂਡਾਂ ਵਿੱਚ ਸਾਡੇ ਨੌਜਵਾਨ ਬੱਚਿਆਂ ਨੇ ਜਿਹੜੇ ਆ ਕੇ ਕਬੱਡੀਆਂ ਪਾਉਂਦੇ ਸੀ, ਤੇ ਯਾਰ ਉਹ ਅੱਜ ਨਿੱਤ ਦਿਹਾੜੀ ਉੱਥੇ ਗੋਲੀਆਂ ਨਾਲ ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਕਿਹੜਾ ਦਿਨ ਨਹੀਂ ਸਰਦਾਰ ਸਾਹਿਬ ਜਿਸ ਦਿਨ ਜਿਹੜੀ ਸਾਡੀ ਕਿਤੇ ਨੌਜਵਾਨ ਪੁੱਤਰ ਦੀ ਜਿਹੜੀਆਂ ਲਾਸ਼ਾਂ ਨਹੀਂ ਉੱਠ ਰਹੀਆਂ, ਤੇ ਮੈਂ ਕਹਿੰਦਾ ਉਸ ਮਾਪਿਆਂ ਦਾ ਜਿਉਣਾ ਕੀ ਹੈ ਯਾਰ।
ਬਿਲਕੁਲ।
ਸੋ ਗੱਲ ਅੱਜ ਪੰਜਾਬ ਦੇ ਵਾਸੀਆਂ ਨੂੰ ਇੱਕ ਹੋਕਾ ਇਸੇ ਗੱਲ ਦਾ ਹੀ ਹੈ ਵੀ ਅਸੀਂ ਕੋਈ ਨਿੱਜੀ ਸਵਾਰਥ ਨਹੀਂ, ਜਿਹੜਾ ਸਤਿਕਾਰ ਤਾਂ ਗੁਰੂ ਸਾਹਿਬ ਨੇ ਬਖਸ਼ਣਾ, ਪਰ ਅਸੀਂ ਫਰਜ਼ ਨੂੰ ਸਮਝਦੇ ਹੋਏ ਅੱਜ ਲੋਭ ਲਾਲਚ ਤੇ ਪਾਰਟੀ ਬਾਜੀ ਧੜੇ ਤੋਂ ਉੱਪਰ ਉੱਠ ਕੇ ਅੱਜ ਇੱਕ ਸੱਚ ਦਾ ਹੋਕਾ ਦਈਏ। ਅੱਜ ਇੱਥੇ ਅੱਜ ਆਗੂ, ਮੈਂ ਕਹਿੰਦਾ ਇਹ ਭਾਈ ਅੰਮ੍ਰਿਤਪਾਲ ਜਿਹੜਾ ਵੀ ਯੋਗ ਆਗੂ ਹੈ, ਸਾਨੂੰ ਯੋਗ ਆਗੂ ਤੇ ਕਿਰਦਾਰ ਵਾਲੇ ਆਗੂ ਚਾਹੀਦੇ ਜਿਹੜੇ ਪੰਜਾਬ ਵਾਸਤੇ ਲੜਨ, ਕਿਉਂਕਿ ਅੱਜ ਭਾਈ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ ਗਲੀਆਂ ਨਾਲੀਆਂ ਦੀ, ਜਾਂ ਉਹਨਾਂ ਨੇ ਕਹਿ ਦਿੱਤਾ ਤੁਹਾਨੂੰ ਕਣਕਾਂ ਦੇ ਦਿਆਂਗੇ, ਉਹਨਾਂ ਤੇ ਇਹ ਗੱਲ ਕਹਿਣੀ ਉਹ ਸਿੱਖੋ, ਉਹ ਪੰਜਾਬ ਦੇ ਲੋਕੋ ਆਪਣੇ ਫਰਜ਼ ਪਛਾਣੋ, ਕਿਉਂਕਿ ਅੱਜ ਕਿਤੇ ਨਾ ਕਿਤੇ ਸਰਦਾਰ ਸਾਹਿਬ ਇਹਨਾਂ ਰਵਾਇਤੀ ਪਾਰਟੀਆਂ ਨੇ ਸਾਨੂੰ ਕਰਜ਼ਾ ਨਾਲ ਜੋੜ ਦਿੱਤਾ, ਉਹ ਤੁਹਾਨੂੰ ਲੰਬਰਦਾਰੀ ਦੇ ਦਿਆਂਗੇ, ਤੁਹਾਨੂੰ ਸਰਪੰਚੀ ਦੇ ਦਿਆਂਗੇ, ਤੇ ਸਰਦਾਰ ਸਾਹਿਬ ਕਾਹਦੀਆਂ ਸਰਪੰਚੀਆਂ ਰਹਿ ਗਈਆਂ? ਮੈਂ ਤਾਂ ਕਈ ਵਾਰੀ ਤੁਹਾਡੇ ਚੈਨਲ ਤੇ ਗੱਲ ਕੀਤੀ ਆ ਵੀ ਸਾਡੇ ਬੱਚੇ ਤਾਂ ਯਾਰ ਇੱਥੋਂ ਰਹਿ ਕੇ ਬਾਗੀ ਹੋ ਗਏ, ਕਹਿੰਦੇ ਇੱਥੇ ਰਹਿ ਹੀ ਕੁਛ ਨਹੀਂ ਗਿਆ।
ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕੋ, ਫਿਰ ਸਾਡੀਆਂ ਸਰਦਾਰੀਆਂ ਕਾਹਦੇ ਅਸੀਂ ਆਗੂ ਆ? ਸੋ ਅੱਜ ਅਪੀਲ ਆ ਤੁਹਾਡੇ ਚੈਨਲ ਰਾਹੀਂ ਵੀ ਅੱਜ ਵੱਧ ਤੋਂ ਵੱਧ ਸੰਗਤ ਜਿਹੜੀ ਅੱਜ ਸੱਚ ਤੇ ਹੋਕਾ ਦਈਏ। ਕਿਤੇ ਨਾ ਕਿਤੇ ਜੁੜੇ ਆ, ਪਰ ਇਹਨਾਂ ਸ਼ੋਹਰਤਾਂ, ਝੂਠੀਆਂ ਫੋਕੀਆਂ ਸ਼ੋਹਰਤਾਂ ਨੇ ਸਾਡਾ ਆਉਣ ਵਾਲਾ ਬੱਚਿਆਂ ਦਾ ਭਵਿੱਖ ਧੁੰਦਲਾ ਕਰਤਾ। ਸੋ ਅੱਜ ਅਪੀਲ ਆ, ਅਸੀਂ ਇਕੱਠੇ ਹੋ ਕੇ ਅੱਜ ਹੋਕਾ ਦਿਆਂਗੇ ਵੀ ਜਿਹੜਾ ਸਾਡੀਆਂ ਸਰਕਾਰਾਂ ਹੈ, ਤਿੰਨ ਵਾਰੀ ਜਿਹੜੇ ਨਜਾਇਜ਼ ਤੌਰ ਤੇ NSA ਲੱਗੀ ਹੈ, ਅੱਜ ਅਸੀਂ ਦੁਬਾਰਾ ਜਿਹੜੇ ਵੱਡੇ ਇਕੱਠ ਦੇ ਵਿੱਚ ਜਾ ਕੇ ਕਹਾਂਗੇ ਵੀ ਜਿਹੜੀ NSA ਰੱਦ ਕਰਕੇ ਭਾਈ ਸਾਹਿਬ ਨੂੰ ਰਿਹਾ ਕੀਤਾ ਜਾਵੇ, ਤਾਂ ਜੋ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਕਿੰਨੇ ਕਿੰਨੇ ਸਾਲ ਹੋ ਗਏ ਆ। ਸੋ ਅੱਜ ਧੰਨਵਾਦ ਤੁਹਾਡੇ ਚੈਨਲ ਦਾ, ਸਾਰੇ ਵੀਰਾਂ ਦਾ, ਬੇਨਤੀ ਕਰਦੇ ਵੱਧ ਤੋਂ ਵੱਧ ਅਸੀਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਭਾਈ ਸਾਹਿਬ ਦਾ ਸਾਥ ਦੇਈਏ।
ਹਾਂਜੀ, ਸਰਦਾਰ ਲਖਵਿੰਦਰ ਸਿੰਘ ਵੀ ਸਾਡੇ ਨਾਲ ਨੇ, ਕੀ ਕਹਿਣਾ ਚਾਹੋਗੇ ਵੀ ਉਹਨਾਂ ਦੇ ਜਿੰਨੇ ਸਾਥੀ ਸੀ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਕਰ ਦਿੱਤੇ ਗਏ, ਇਹ ਅਜੇ ਵੀ ਅਸਾਮ ਦੇ ਵਿੱਚ ਨੇ, ਪੰਜਾਬ ਦੇ ਵਿੱਚ ਹੋਣਗੇ ਕੋਈ ਨਾ ਕੋਈ ਪਰਿਵਾਰਕ ਮੈਂਬਰ, ਕੋਈ ਆਗੂ ਉਹਨਾਂ ਨਾਲ ਕੋਈ ਗੱਲਬਾਤ ਕਰ ਸਕਦਾ ਮੀਟਿੰਗ ਕਰ ਸਕਦਾ?
ਪਹਿਲਾਂ ਤਾਂ ਵਿਧਾਨ ਸਭਾ ਹਲਕਾ ਜੀਰੇ ਤੇ ਸਮੁੱਚੇ ਸੰਗਤ ਜਿਹੜੀ ਆਈ ਇੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਮਾਘੀ ਦੇ ਮੁਕਤਸਰ ਦੇ ਮੇਲੇ ਤੇ ਜਾ ਰਹੇ ਹਾਂ ਤੇ ਮਾਹੌਲ ਬਹੁਤ ਠੰਡ ਵਾਲਾ ਹੈ ਤੇ ਕੰਮ ਬਹੁਤ ਗਰਮ ਆ।
ਜੀ,
ਤੇ ਮੇਰੇ ਹਿਸਾਬ ਨਾਲ ਤਾਂ ਇਲਾਕੇ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਮੈਂ ਸੋਚਦਾ ਵੀ ਕੋਈ ਇਹੋ ਜਿਹਾ ਪਿੰਡ ਨਹੀਂ ਜੀਰੇ ਹਲਕੇ ਦਾ ਜਿਹੜਾ ਜਿੱਥੋਂ ਕੋਈ ਸੰਗਤ ਨਹੀਂ ਆਈ।
ਕੀ ਬਾਤ ਹੈ।
ਸਾਰੀ ਸੰਗਤ ਆਈ, ਸਾਡਾ ਹੌਸਲਾ ਵਧਾਇਆ ਉਹਨਾਂ ਨੇ। ਅਸੀਂ ਇਹਨੂੰ ਤਿੱਗਣਾ ਚੌਗਣਾ ਹੋਰ ਲੈ ਕੇ ਜਾਵਾਂਗੇ।
ਕੀ ਬਾਤ ਹੈ।
ਦੂਜੇ ਨੰਬਰ ਤੇ ਰਹਿ ਗਈ ਗੱਲ ਜਿਹੜੀ NSA ਸਨ 84 ਤੋਂ ਲੈ ਕੇ ਅੱਜ ਤੱਕ ਸਿੱਖਾਂ ਦੇ ਨਾਲ ਬੇਨਿਆਈ ਹੋ ਰਹੀ ਆ। ਬੰਦੀ ਸਿੰਘਾਂ ਨੂੰ 32-32 ਸਾਲ ਹੋ ਗਏ ਨੇ ਜੇਲ੍ਹਾਂ ਦੇ ਵਿੱਚ ਰੁਲਦੇ ਨੇ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਉਹਨਾਂ ਦੀ ਕੋਈ ਪੀੜ, ਕੋਈ ਦਲੀਲ ਨਹੀਂ ਉਹਨਾਂ ਦੀ। ਵੇਖੋ ਤੁਸੀਂ, ਭਾਈ Amritpal Singh ਦਾ ਇੱਕ ਨਿਸ਼ਾਨਾ ਹੈ ਵੀ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉੱਤੇ NSA ਲਾ ਕੇ ਇਹਨਾਂ ਨੇ ਬੰਦ ਕੀਤਾ ਹੋਇਆ ਹੈ। ਵੀ ਜਿਹੜੇ 40-45 ਸਿੰਘ ਹੋਰ ਨੇ ਸਾਡੇ ਪੰਜਾਬ ਦੇ, ਜਿਹਦੇ ਵਿੱਚੋਂ ਸਾਡੇ ਸਰਹਾਲੀ ਦੇ ਵੀ ਸਿੰਘ ਦੋ ਹੈਗੇ ਨੇ, ਇਹ ਜਿਹੜੇ ਬੰਦੇ ਨੇ ਸਾਡੇ, ਇਹਨਾਂ ਦਾ ਕੀ ਗੁਨਾਹ ਹੈ? ਇਹ ਇੱਕ ਵੀ ਜ਼ਮਾਨਤ ਨਹੀਂ ਉਹ ਦੇ ਰਹੇ ਇਹਨਾਂ ਨੂੰ। ਇਹ ਇਹਨਾਂ ਨੂੰ ਦਿਨੋਂ ਦਿਨ ਉਹ ਜੇ ਕੋਈ ਪਰਿਵਾਰ ਮਿਲਦਾ ਤੇ ਉਹਨਾਂ ਨੂੰ ਮਿਲਣ ਵੀ ਨਹੀਂ ਦੇ ਰਹੇ ਇਹਨਾਂ ਨੂੰ।
ਜੀ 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 ਜੀ।
ਤੇ ਇਹ ਸਾਡੇ ਨਾਲ ਘੋਰ ਅਨਿਆਂ ਹੋ ਰਿਹਾ ਹੈ। ਅਸੀਂ ਅੱਜ ਪੰਜਾਬ ਦੇ ਵਿੱਚ ਭਾਈ ਤਰਸੇਮ ਸਿੰਘ, ਬਾਪੂ ਤਰਸੇਮ ਸਿੰਘ, ਪਿਤਾ ਭਾਈ Amritpal Singh, ਮੈਂਬਰ ਪਾਰਲੀਮੈਂਟ ਹਲਕਾ ਖਡੂਰ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਯੋਗ ਕਾਨਫਰੰਸ ਹੋਣ ਜਾ ਰਹੀ ਹੈ ਮੁਕਤਸਰ ਦੀ ਧਰਤੀ ਦੇ ਉੱਤੇ। ਤੇ ਲੋਕਾਂ ਨੂੰ ਦੱਸ ਦੇਵਾਂਗੇ, ਇਹ ਸਰਕਾਰਾਂ ਨੂੰ ਦੱਸ ਦੇਵਾਂਗੇ, ਜਿਹੜੇ ਅੱਜ ਫਿਰ ਡਰਾਮੇ ਹੋ ਰਹੇ ਨੇ, ਡਰਾਮੇ ਪਾਰਟੀਆਂ ਦੇ ਵਿੱਚ ਵੀ ਇੱਕ ਪਾਰਟੀ ਲਾ ਰਹੀ ਹੈ ਮੁੱਖ ਮੰਤਰੀ ਨੂੰ ਵੀ ਉੱਥੇ ਆ ਜਾਓ ਅਕਾਲ ਤਖਤ ਸਾਹਿਬ ਤੇ, ਤੇ ਉੱਥੇ ਜਾ ਕੇ ਕੀ ਕਰਨਾ ਪਤਾ ਕੋਈ ਤੁਹਾਨੂੰ ਇਸ ਗੱਲ ਦਾ? ਉੱਥੇ ਕੁਝ ਨਹੀਂ ਹੋਣਾ, ਨਾ ਕੁਝ ਹੋਣਾ, ਸਿਰਫ ਡਰਾਮਾ ਹੈ, ਡਰਾਮਾ। 4 ਸਾਲ ਹੋ ਗਏ ਸਰਕਾਰ ਬਣੀ ਨੂੰ, ਕਿੱਧਰ ਗਈ ਸੀ ਇਹਨਾਂ ਦੀ ਜਿਹੜੀ ਸੁਰੱਖਿਆ? ਉਹ ਉਦੋਂ ਤੋਂ ਲੈ ਕੇ ਇਹਨਾਂ ਨੇ ਕੋਈ ਉੱਤੇ ਉਹਨਾਂ ਦੀ ਕਾਰਵਾਈ ਕੀਤੀ ਆ ਅਕਾਲੀ ਦਲ ਤੇ? ਬਰਗਾੜੀ ਕਾਂਡ ਹੋਇਆ ਹੈ, ਬਰਗਾੜੀ ਕਾਂਡ ਤੋਂ ਪਿੱਛੋਂ ਇਹਨਾਂ ਨੇ ਕੋਈ ਵੀ ਡਿਸੀਜਨ ਨਹੀਂ ਲਿਆ ਸਰਕਾਰ ਨੇ, ਤੇ ਹੁਣ ਇਹ ਰਹਿ ਗਏ 6 ਮਹੀਨੇ ਇਹਨਾਂ ਦੇ, ਤੇ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ ਵੀ ਕਿਵੇਂ ਨਾ ਕਿਵੇਂ ਸਾਡੇ ਨਾਲ ਲੋਕ ਤੇ ਫੇਰ ਲੋਕ ਭੋਲੇ ਭਾਲੇ ਲੋਕ ਨੇ, ਉਹ ਸਾਡੇ ਨਾਲ ਫੇਰ ਗੁੰਮਰਾਹ ਹੋ ਜਾਣਗੇ। ਮੈਂ ਸੋਚਦਾ ਵੀ ਇਹ ਲੋਕ ਗੁੰਮਰਾਹ ਨਹੀਂ ਹੋਣਗੇ, ਇਹਨਾਂ ਨੂੰ ਦੱਸ ਦੇਣਗੇ 27 ਦੇ ਵਿੱਚ ਵੀ ਕਿਹਦੀ ਸਰਕਾਰ ਬਣਾਉਣੀ ਆ।
ਜੀ, ਕੀ ਕਹਿਣਾ ਚਾਹੁੰਦੇ ਹੋ ਫੌਜੀ ਸਾਹਿਬ?
ਮੈਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਚੈਨਲ ਤੇ ਜਿੰਨੀ ਵੀ ਸਾਡੀ ਸਮੁੱਚੀ ਸਿੱਖ ਕੌਮ ਆ, ਉਹਨੂੰ ਮਾਘੀ ਦੀਆਂ ਵਧਾਈਆਂ ਦੇਣਾ ਚਾਹੁੰਦਾ ਤੇ ਲੋਕਾਂ ਨੂੰ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਜੇ ਆਪਣੀ ਸਿੱਖ ਕੌਮ ਦੀ ਹੋਂਦ ਬਚਾਉਣੀ ਆ, ਜੇ ਆਪਣਾ ਕਲਚਰ ਬਚਾਉਣਾ ਆ, ਜੇ ਆਪਣਾ ਸੱਭਿਆਚਾਰ ਬਚਾਉਣਾ ਆ, ਜੇ ਆਪਣਾ ਸਿਧਾਂਤ ਬਚਾਉਣਾ ਆ, ਤੇ ਇੱਕੋ ਹੀ ਇੱਕ ਸਾਡਾ ਇਸ ਟਾਈਮ ਯੋਗ ਆਗੂ ਆ ਭਾਈ Amritpal Singh.
ਜੀ, ਹਾਂਜੀ
ਉਸ ਤੋਂ ਬਿਨਾਂ ਨਾ ਤੇ ਸਾਨੂੰ ਕਿਸੇ ਵੀ ਸਾਈਡ ਤੋਂ ਇਨਸਾਫ ਦੀ ਉਮੀਦ ਆ, ਤੇ ਨਾ ਹੀ ਕੋਈ ਇਹੋ ਜਿਹਾ ਸਾਨੂੰ ਸਿਧਾਂਤ ਦੇ ਸਕਦਾ, ਨਾ ਹੀ ਇਹੋ ਜਿਹਾ ਕੋਈ ਪੜ੍ਹਿਆ ਲਿਖਿਆ ਆਗੂ ਨਿਧੜਕ ਬਿਲਕੁਲ ਬੇਖੌਫ ਹੋ ਕੇ ਬੋਲਣ ਵਾਲਾ ਤੇ ਪੂਰੀ ਦੁਨੀਆ ਦੇ ਪੱਤਰਕਾਰਾਂ ਨੂੰ ਚੈਲੰਜ ਕਰਨ ਵਾਲਾ ਵੀ ਜਿਹੜਾ ਮਰਜ਼ੀ ਮੇਰੇ ਨਾਲ ਡਿਬੇਟ ਕਰੇ। ਸਾਨੂੰ ਅੱਜ ਤੱਕ ਇਹੋ ਜਿਹਾ ਆਗੂ ਨਹੀਂ ਮਿਲਿਆ। ਅਸੀਂ ਤੇ ਬੜੇ ਇਸ ਚੀਜ਼ ਵਿੱਚ ਖੁਸ਼ ਹਾਂ ਕਿ ਸਾਨੂੰ ਪ੍ਰਮਾਤਮਾ ਨੇ ਇੱਕ ਬੜਾ ਤਕੜਾ ਯੋਗ ਆਗੂ ਦਿੱਤਾ। ਤੇ ਮੈਂ ਤੇ ਸਮੁੱਚੀ ਕੌਮ ਨੂੰ ਆਖੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ ਭਾਈ Amritpal Singh ਦੀ ਅਗਵਾਈ ਦੇ ਵਿੱਚ। ਇਹ 'ਚ ਆਪਣੀ ਹੋਂਦ ਵੀ ਬਚੂਗੀ, ਆਪਣਾ ਸੱਭਿਆਚਾਰ ਵੀ ਬਚੂਗਾ, ਜੋ ਵੀ ਆਪਣਾ ਖੇਤੀਬਾੜੀ ਬਚੂਗੀ, ਆਪਣਾ ਮੌਸਮ ਬਚੂਗਾ, ਆਪਣੇ ਪਾਣੀ ਬਚ ਜਾਣਗੇ ਹੋ ਸਕਦਾ ਕਿ ਕੋਸ਼ਿਸ਼ ਕਰਾਂਗੇ ਸਾਡਾ ਚੰਡੀਗੜ੍ਹ ਵੀ ਸਾਨੂੰ ਵਾਪਸ ਮਿਲ ਜੂਗਾ, ਸਾਡਾ ਜਿੰਨਾ ਪੰਜਾਬੀ ਬੋਲਦੇ ਇਲਾਕੇ ਸਾਨੂੰ ਵਾਪਸ ਮਿਲ ਜਾਣਗੇ।
ਜੀ।
ਇਸ ਯੋਗ ਆਗੂ ਤੋਂ ਬਿਨਾਂ ਸਾਨੂੰ ਹੋਰ ਕਿਸੇ ਤੇ ਉਮੀਦ ਨਹੀਂ ਗੀ, ਤੇ ਨਾ ਅੱਜ ਤੱਕ ਕਿਸੇ ਨੇ ਇਹੋ ਜਿਹੀ ਆਵਾਜ਼ ਉਠਾਈ ਆ।
ਬਿਲਕੁਲ, ਸਾਡੇ ਨਾਲ ਸਿੱਖ ਆਗੂ ਭਾਈ ਲਖਵੀਰ ਸਿੰਘ ਜੀ ਮਹਾਲਵੀ ਸਮੁੱਚੀ ਟੀਮ ਦੇ ਨਾਲ ਪਹੁੰਚੇ ਨੇ। ਹਾਂਜੀ, ਪਹਿਲਾਂ ਤੇ ਮਾਘੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ।
ਆਪ ਜੀ ਨੂੰ, ਹਰਪਾਲ ਸਿੰਘ, ਸਾਰੇ ਟੀਮ ਨੂੰ ਲੱਖ ਲੱਖ ਵਧਾਈਆਂ ਜੀ।
ਹਾਂਜੀ।
40 ਮੁਕਤਿਆਂ ਨੂੰ ਨਮਸਕਾਰ ਕਰਨ ਕੌਮ ਚੱਲੀ ਹੈ, ਸਾਰੇ ਜਾ ਰਹੇ ਆ। ਤੇ ਜਿਹੜਾ ਪੰਜਾਬ ਦੇ ਵਿੱਚ ਅੱਜ ਸਾਡੇ ਗੁਰੂ ਸਾਹਿਬਾਂ ਨੇ ਆਪਣਾ ਸ਼ਹੀਦਾਂ ਨੇ ਖੂਨ ਡੋਲ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਜਿਨ੍ਹਾਂ ਨੂੰ ਇਸ ਦੇਸ਼ ਦੀ ਵਾਗਡੋਰ ਸੰਭਾਲੀ ਸਾਡੇ ਬਜ਼ੁਰਗਾਂ ਨੇ, ਵੱਡਿਆਂ ਨੇ, ਫਿਰ ਅੱਜ ਉਹ ਸਾਡੇ ਕਿਹੜੇ ਕੌਮ ਤੇ, ਸਿੱਖ ਕੌਮ ਤੇ ਉਹ ਹਾਕਮ ਜ਼ੁਲਮ ਕਰ ਰਹੇ ਨੇ, ਉਹ ਸ਼ਾਇਦ ਮੁਗਲਾਂ ਨਾਲ ਕੀਤੇ ਹੋਣ, ਉਹ ਔਰੰਗਜ਼ੇਬ ਨਾਲ ਕੀਤੇ ਹੋਣ ਜਾਂ ਦੂਜੇ ਨੇ ਆਪਣੇ ਅਬਦਾਲੀ ਨਾਲ ਕੀਤੇ ਹੋਣ।
ਅੱਛਾ,
ਸਿੰਘ ਸਾਡੇ ਜੇਲ੍ਹਾਂ 'ਚ ਝੂਠੇ ਪਰਚੇ ਪਾ ਕੇ, ਪਹਿਲੋਂ ਤਾਂ 84 ਸਾਡੇ ਸ੍ਰੀ ਦਰਬਾਰ ਸਾਹਿਬ ਨੂੰ ਢਾਹ ਕੇ ਟੈਂਕਾਂ ਤੋਪਾਂ ਨਾਲ ਢੇਰੀ ਕਰਨਾ, ਬਾਅਦ ਵਿੱਚ ਬੇਕਸੂਰ ਸਿੰਘਾਂ ਨੂੰ ਕੱਢ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ 84 ਤੋਂ ਲੈ ਕੇ ਜੋ 78 ਚੱਲਿਆ ਉਹ ਵੇਖਿਆ ਸੀ। ਹੁਣ ਚਲੋ ਸਰਕਾਰਾਂ ਬਦਲੀਆਂ, ਲੋਕ ਕਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਵਾਅਦੇ ਕੀਤੇ ਸੀ ਕੌਮ ਨਾਲ, ਮੈਂ ਬੰਦੀ ਸਿੰਘ ਰਿਹਾ ਕਰਾਂਗਾ, ਮੈਂ 84 ਇਨਸਾਫ ਲੈ ਕੇ ਦਿਆਂਗਾ, ਇਹਨੇ ਉਦੋਂ ਵੀ ਜ਼ੁਲਮ ਕੀਤਾ। ਗੁਰੂ ਗ੍ਰੰਥ ਸਾਹਿਬ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਣੀਆਂ, ਬੰਦੀ ਸਿੰਘਾਂ ਦੀ ਗੱਲ ਨਾ ਕਰਨੀ, ਤੇ ਇਹ ਦਿੱਲੀ ਨਾਲ ਕਿਹੜੇ ਇਹਨਾਂ ਜਰਾਨੇ ਪਾ ਕੇ ਪਾਰਟੀਆਂ ਨੇ ਕੀਤੇ ਆ। ਹੁਣ ਜਿਹੜਾ ਭਾਈ ਅੰਮ੍ਰਿਤਪਾਲ ਆ, ਇੱਕ ਨੌਜਵਾਨ ਆਪਣੇ ਬਾਹਰ ਦੀ ਧਰਤੀ ਤੋਂ ਰਾਜ ਛੱਡ ਕੇ ਇੱਥੇ ਆਣ ਕੇ ਪੰਜਾਬੀਆਂ ਦੀ ਗੱਲ ਕਰਨ ਲਈ, ਨੌਜਵਾਨਾਂ ਨੂੰ ਨਸ਼ਾ ਛਡਾਉਣ ਦੀ ਗੱਲ ਕੀਤੀ ਸੀ। ਅੰਮ੍ਰਿਤਸਰ ਦੇ ਉਹਨੇ ਚਲੋ ਲਹਿਰਾਂ ਚਲਾਈਆਂ ਸੀ ਪਿੰਡਾਂ 'ਚ, ਨੌਜਵਾਨਾਂ ਨੂੰ ਅੰਮ੍ਰਿਤਸਰ ਛਕਾਉਂਦਾ ਸੀ। ਝੂਠੀ ਕਹਾਣੀ ਬਣਾ ਕੇ, ਝੂਠਾ ਪਰਚਾ ਪਾ ਕੇ, ਸਾਰੀ ਬਿਲਕੁਲ ਪਿਓਰ ਝੂਠੀ, ਤੇ 3 ਸਾਲ ਤੋਂ ਬਾਅਦ ਉਹਨੂੰ ਜ਼ਮਾਨਤ ਵੀ ਨਾ ਹੋਣੀ। ਤੇ ਇਹ ਲੋਕਤੰਤਰ ਨਾਲ ਧੱਕਾ ਤੇ ਹੋਰ ਕੀ ਧੱਕਾ ਹੋ ਸਕਦਾ ਹੈ? ਇਹ ਤੋਂ ਵੱਡਾ ਧੱਕਾ।
ਮਾਲਮ ਸਾਹਿਬ, ਫੜੋ ਫੜੀ ਵਾਲਾ ਤੇ ਪਰਚਿਆਂ ਦਾ ਦੌਰ ਅੱਜ ਵੀ ਜਾਰੀ ਏ। ਪਤਾ ਲੱਗਿਆ ਹੈ ਤੁਹਾਨੂੰ ਵੀ ਕੱਲ ਪਰਸੋਂ ਮਤਲਬ ਸਾਰੀ ਦਿਹਾੜੀ ਜੇਲ੍ਹ 'ਚ ਰੱਖਿਆ ਗਿਆ।
ਚਲੋ ਕੋਈ ਗੱਲ ਨਹੀਂ, ਅੱਗੇ ਵੀ ਬੜੇ ਪਰਚੇ ਨੇ, ਉਹ ਪਰਚੇ ਤਾਂ ਉਹਨਾਂ ਕਰੀ ਜਾਣੀ। ਹਾਂ, ਤੇ ਗੱਲ ਇਹ ਵੀ ਸਾਡੇ ਕਿਹੜੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ, ਰਾਜੇਵਾਲ, ਭਿਓਰੇ ਵਰਗੇ ਸਾਡੇ ਵੀਰ 32-32 ਸਾਲ ਤੋਂ, 30-30 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਨੇ। ਤੇ ਇੱਕ ਪਾਸੇ ਬਲਾਤਕਾਰੀ ਸੌਦਾ ਸਾਧ ਆ, ਜਿੰਨੇ 45 ਬੰਦੇ ਜਿਹਨੂੰ ਫੜਨ ਲੱਗੇ, ਅਰੈਸਟ ਕਰਨ ਲੱਗੇ, ਉੱਥੇ ਪੰਚਕੂਲੇ ਮਾਰੇ ਗਏ, ਹਜ਼ਾਰਾਂ ਲੋਕਾਂ ਦੇ ਜ਼ਖਮੀ ਹੋਏ। ਤੇ ਕਹਿੰਦੇ ਬਲਾਤਕਾਰ ਦੇ ਕਤਲ ਨੇ, ਕਹਿੰਦੇ 302 ਦੇ ਧਾਰਾਂ 'ਚ ਉਹ ਪਰਚੇ ਦਰਜ ਨੇ। ਤੇ ਉਹ ਬੰਦੇ ਨੂੰ ਇੱਕ ਸਾਲ 'ਚ 3 ਪਰੋਲਾਂ ਮਿਲ ਜਾਣੀਆਂ। ਤੇ ਕਿਹੜਾ ਸਾਡਾ ਲੋਕਤੰਤਰ ਚੁਣਿਆ ਹੋਇਆ 7 ਲੱਖ ਇਕੱਠ ਦੇ ਵਿੱਚ ਜਗਤਾਰ ਸਿੰਘ ਹਵਾਰੇ ਨੂੰ ਕੌਮ ਦਾ ਜਥੇਦਾਰ ਚੁਣਿਆ ਹੋਵੇ, ਤੇ ਉਸ ਜਥੇਦਾਰ ਦੀ ਮਾਂ ਘਰੇ ਆਖਰੀ ਸਾਹਾਂ ਤੇ ਪਈ ਆ, ਤੇ ਉਹਨੂੰ ਇੱਕ ਦਿਨ ਦੀ ਪ੍ਰੋਬਲਮ ਮਿਲਣੀ, ਇਸ ਤੋਂ ਬਾਅਦ ਜ਼ੁਲਮ ਨਹੀਂ ਗਾ। ਅਸੀਂ 3 ਘੰਟੇ ਸਿਰਫ ਟੋਲ ਟੈਕਸੀ ਬੰਦ ਕੀਤਾ, ਸਾਨੂੰ ਸਾਰੇ ਅੱਗੋਂ ਨੂੰ ਚੁੱਕ ਕੇ ਲੈ ਗਏ ਸੀ। ਚਲੋ ਪਰਚਾ ਚਲੋ ਨਹੀਂ ਪਾਇਆ, ਉਹਨਾਂ ਦੀ ਮਰਜ਼ੀ ਆ, ਪਰਚਾ ਵੀ ਕਰਨ ਦੇ ਕੀ ਸਕਦੇ ਕਿ ਅੰਮ੍ਰਿਤਪਾਲ ਨੇ ਐਵੇਂ ਚੁੱਕ ਕੇ ਲਗਾਏ ਨੇ ਤੇ ਪਰਚਾ ਕਰਤਾ, 3 ਸਾਲ ਅਗਲਾ ਜ਼ਮਾਨਤ ਨਹੀਂ ਹੋਣ ਦਿੰਦੇ ਪਏ ਤੇ ਨਾ ਹੀ ਬਾਹਰ। ਇਹ ਗੱਲਾਂ ਹੈਗੀਆਂ ਹਰਪਾਲ ਸਿੰਘ ਜੀ, ਕਿੰਨਾ ਚਿਰ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਨਹੀਂ ਹੁੰਦੀ, ਕੌਮ ਇਕੱਠੀ ਗੱਲ ਨਹੀਂ ਕਰਦੀ, ਓਨਾ ਚਿਰ ਕੌਮ ਦਾ ਭਲਾ ਨਹੀਂ।
ਜੀ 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 ਜੀ
ਉਹ ਸਾਰੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ।
ਬਿਲਕੁਲ, ਸਾਰੇ ਦਰਦੀ ਅੱਜ ਆਏ ਨੇ। ਹਾਂਜੀ ਭਰਾ ਜੀ, ਕੀ ਕਹਿਣਾ ਚਾਹੁੰਦੇ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਇਹ ਆ ਵੀ ਇਹ ਭਗਵੰਤ ਮਾਨ ਇੱਕ ਤਾਂ ਹੁਣ ਅਕਾਲ ਤਖਤ ਸਾਹਿਬ ਨਾਲ ਪੰਗੇ ਲੈਂਦਾ ਹੈ।
ਅੱਛਾ।
ਉੱਥੇ ਕੋਈ ਕਹਿੰਦਾ ਹੈ ਵੀ ਉਹ ਬਾਦਲਾਂ ਦਾ ਬੰਦਾ ਹੈ, ਅਸੀਂ ਸਮਰਪਿਤ ਹਾਂ ਅਕਾਲ ਤਖਤ ਸਾਹਿਬ ਨੂੰ।
ਹਾਂ,
ਉੱਥੇ ਅਸੀਂ ਉਸ ਜਗ੍ਹਾ ਨੂੰ ਸਮਰਪਿਤ ਹਾਂ, ਅਸੀਂ ਕਿਸੇ ਆਗੂ ਦੇ ਸਮਰਪਿਤ ਨਹੀਂ ਗੇ। ਦੂਜੀ ਗੱਲ ਇਹ ਕਹਿੰਦਾ ਵੀ ਲਾਈਵ ਦਾ, ਇਹਨੂੰ ਬੜਾ ਸ਼ੌਂਕ ਹੈ ਨਾ ਲਾਈਵ ਦਾ। ਭਗਵੰਤ ਮਾਨਾ ਚੈਲੰਜ ਏ, ਜੇ ਤੂੰ ਸੱਚੀ ਆਪਦੇ ਪਿਓ ਦਾ ਹੈ ਨਾ ਤੇ ਉਹਨੂੰ ਬਾਹਰ ਕੱਢ ਤੇ ਦੁਨੀਆ ਦੇ ਚੈਲੰਜਾਂ ਤੇ ਫਿਰ ਤੇਰਾ ਲਾਈਵ ਵੇਖੀਏ ਵੀ ਕਿਹੜਾ ਉੱਥੋਂ ਭੱਜਦਾ ਤੇ ਕਿਹੜਾ ਉੱਥੇ ਖਲੋਂਦਾ ਹੈ।
ਜੀ
ਉਹਨੂੰ ਬਾਹਰ ਕੱਢ, ਦੁਨੀਆ ਦੇ ਚੈਨਲਾਂ ਤੇ ਚਲਾ, ਜੇ ਤੇਰੇ ਚ ਜੁਰਤ ਤੇ ਤੂੰ 4 ਸਾਲਾਂ ਦਾ ਹਿਸਾਬ ਦੇ ਦੇ ਤੇ ਉਹਦੇ ਤੋਂ ਖਾਲਸਾ ਵੀਰ ਦਾ ਹਿਸਾਬ ਲੈ ਲਾ। ਖਾਲਸਾ ਵੀਰ ਦਾ ਬਈ ਹਿੱਸਾ ਰਹੇ ਆ ਹੈ, ਤੇ ਤੇਰੇ ਚ ਇੰਨੀ ਲਾਈਵ ਵਾਲੀ ਨਹੀਂ ਹੈਗੀ। ਤੂੰ ਉਹਨਾਂ ਨੂੰ ਹੀ ਡਰਾਉਣਾ ਜਿਹੜੇ ਪਹਿਲੋਂ ਡਰੇ ਹੋਏ ਆ, ਤੂੰ ਉਹਨੂੰ ਕੱਢ ਬਾਹਰ ਤੇ ਤੈਨੂੰ ਪਤਾ ਲੱਗ ਜੂਗਾ ਵੀ ਕਿਹੜੇ ਭਾਅ ਤੋਲਦੀਆਂ।
ਬਿਲਕੁਲ ਜੀ। ਹਾਂਜੀ ਸਰਦਾਰ ਕਾਬਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈ ਮਾਘੀ ਦੇ, ਤੇ ਭਾਈ ਸਾਡੇ ਜੀਰੇ ਹਲਕੇ ਤੋਂ ਸਰਦਾਰ ਹਰਜਿੰਦਰ ਸਿੰਘ ਦੀ ਅਗਵਾਈ ਥੱਲੇ ਬਹੁਤ ਯੂਥ ਪਿੰਡਾਂ ਦੇ ਵਿੱਚੋਂ ਵੀਰਾਂ ਘੱਤ ਕੇ ਆਏ ਆ ਮਾਘੀ ਦੇ ਜਾਣ ਵਾਸਤੇ, ਤੇ ਸਾਰਿਆਂ ਨੂੰ ਬਾਈ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ।
ਜੀ ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੇ? ਅੱਜ ਜੀਰੇ ਹਲਕੇ ਦੀ ਸਾਰੀ ਮੈਂ ਵੇਖਦਾ ਕਰੀਮ, ਜਿਹੜੇ ਪੰਥ ਦਰਦੀ ਸਾਰੇ ਅੱਜ ਮੰਡੀ ਦੇ ਵਿੱਚ ਇਕੱਠੇ ਹੋਏ ਨੇ ਤੇ ਹੁਣ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਰਵਾਨਾ ਹੋਣ ਲੱਗੇ ਨੇ।
ਇਹ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਤੇ ਅੱਜ ਸਭ ਜੋ ਭਾਵੇਂਗੇ 40 ਮੁਕਤਿਆਂ ਦਾ ਜੋ ਇਤਿਹਾਸ, ਆਪਾਂ ਨੂੰ ਪਤਾ ਵੀ ਅੱਜ ਦੇ ਦਿਨ ਜੰਗ ਨਹੀਂ ਹੋਈ। ਜੰਗ 1705 ਈਸਵੀ ਨੂੰ 21 ਵਿਸਾਖ ਨੂੰ ਹੁੰਦੀ ਹੈ ਨਾ, ਪਰ ਉਹਨਾਂ ਦੀ ਯਾਦ ਵਿੱਚ ਜਿਹੜਾ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ ਹੈ ਨਾ, ਤੇ ਮਾਘੀ ਦੇ ਤਿਉਹਾਰ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਵਧਾਈਆਂ ਦਿੰਦੇ ਆ। ਦੂਸਰਾ, ਤੁਸੀਂ ਵੇਖਦੇ ਹੋ ਜਿਹੜਾ ਇਕੱਠ, ਤੁਸੀਂ ਆਪ ਇਹਦੇ ਵਿੱਚੋਂ ਕੋਈ ਵੀ ਕੋਈ ਘਰੋਂ ਧੱਕੇ ਨਾਲ ਨਹੀਂ ਆਪਾਂ ਲੈਂਦਾ, ਕੋਈ ਦਿਹਾੜੀਆ ਨਹੀਂ ਹਨਾ, ਸਾਰੇ ਗੁਰੂ ਦੇ ਪਿਆਰ ਵਾਲੇ ਆ। ਤੁਸੀਂ ਵੇਖ ਮਾਰਦੇ ਹੋ ਕਿੰਨਾ ਠਾਠਾਂ ਮਾਰਦਾ ਜੇ ਇਕੱਠ ਹੈ ਸੰਗਤਾਂ ਦੇ ਵਿੱਚ। ਇੱਕ ਭਾਵੇਂ ਕਿ ਇੱਕ ਆਪਣੀ ਪਾਰਟੀ ਬਣੀ ਸਾਲ ਹੋ ਗਿਆ ਹਨਾ, ਅੱਜ ਆਪਣੀ ਦੂਸਰੀ ਜਿਹੜੀ ਹੈ ਕਿ ਆਪਣੀ ਕਾਨਫਰੰਸ ਹੋਣ ਜਾ ਰਹੀ ਹੈ, ਔਰ ਆਪਾਂ ਇਹਦੇ ਵਿੱਚ ਇਹੀ ਅੱਜ ਸੰਗਤ ਨੂੰ ਉਤਸ਼ਾਹ ਵੀ ਆਉਣ ਵਾਲੀ ਜਿਹੜੀ ਚਲੋ ਆਪਾਂ ਜਿਹੜੀ ਆਪਣੀ ਪੰਜਾਬ ਦੀ ਆਪਣੀ ਟੀਮ ਹੈ, ਆਪਾਂ ਉਹਨਾਂ ਨੂੰ ਕੋਈ ਐਂ ਤਾਂ ਨਹੀਂ, ਆਪਾਂ ਕੋਈ ਆਰਡਰ ਤਾਂ ਨਹੀਂ ਦੇ ਸਕਦੇ, ਪਰ ਆਪਾਂ ਸੁਝਾਅ ਇੱਕ ਵੋਟਰ ਹੋਣ ਦੇ ਨਾਤੇ, ਇੱਕ ਸੇਵਾਦਾਰ ਹੋਣ ਦੇ ਨਾਤੇ ਇੱਕ ਸੁਝਾਅ ਜ਼ਰੂਰ ਆਪਾਂ ਦੇਵਾਂਗੇ। ਕੋਸ਼ਿਸ਼ ਕਰਾਂਗੇ ਅਸੀਂ, ਕਿਉਂਕਿ ਮੇਰੀ ਗੱਲ ਜਿਹੜੀ ਬੇਖੌਫ ਹੋ ਗਿਆ, ਮੈਂ ਇੱਕ ਇਹੋ ਜਿਹਾ ਇਨਸਾਨ ਕਿ ਮੈਂ ਸਿੱਧਾ ਟੀਮ ਨੂੰ ਫੋਨ ਲਾ ਕੇ ਵੀ ਗੱਲ ਕਹਿ ਦਿੰਦਾ ਵੀ ਇੱਥੇ ਤੁਸੀਂ ਗਲਤ ਹੋ।
ਬਿਲਕੁਲ।
ਹੈ ਨਾ? ਔਰ ਜਿਵੇਂ ਮੈਂ ਕਿਹਾ ਸੀ
ਚਾਹੀਦਾ ਵੀ ਹੈ ਜੀ, ਆਪਾਂ ਮਤਲਬ ਪਾਰਟੀ ਪ੍ਰਤੀ ਜੇ ਵਫਾਦਾਰ ਹੈ ਤੇ ਫਿਰ ਉਹ ਸਵਾਲ ਵੀ
ਹਾਂਜੀ, ਆਪਾਂ ਨੂੰ ਕਰਨਾ ਪਊਗਾ। ਮਤਲਬ ਜਿਵੇਂ ਹੁਣ ਮੈਂ ਉਦੋਂ ਵੀ ਸੀਨੀਅਰ ਸਾਹਿਬ ਮੀਟਿੰਗ ਮੈਂ ਉਸ ਕਿਹਾ ਸੀ ਵੀ ਜੇ ਆਪਾਂ ਸਿਆਸੀ ਪਾਰਟੀ ਬਣਾ ਲਈ ਹੈ ਹਨਾ, ਇਹਦੇ ਵਿੱਚ ਆਪਾਂ ਨੂੰ ਐ ਨਹੀਂ ਹੈ ਵੀ ਜਦੋਂ ਅਸੀਂ ਜਾਤ ਪਾਤ ਨੂੰ ਨਹੀਂ ਮੰਨਦੇ, ਅਸੀਂ ਇੱਕ ਗੁਰੂ ਸਾਹਿਬ ਨੇ ਕਿਹਾ ਵੀ ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਹਨਾ, ਪਰ ਇਹ ਜਦੋਂ ਆਪਾਂ ਸਿਆਸੀ ਪਾਰਟੀ ਬਣਾ ਲਈ ਹੈ, ਇਹਦੇ ਵਿੱਚ ਜੋ ਸਰਕਾਰ ਦੇ ਕਾਇਦੇ ਕਾਨੂੰਨ ਉਹਦੇ ਮੁਤਾਬਕ ਆਪਾਂ ਨੂੰ ਚੱਲਣਾ ਪਊਗਾ। ਜੇ ਰਿਜ਼ਰਵੇਸ਼ਨ ਹੈ, ਜੋ ਆਉਣ 27 ਦੇ ਵਿੱਚ ਐਮਐਲਏ ਦੀਆਂ ਰਿਜ਼ਰਵੇਸ਼ਨ ਹੋਣਗੀਆਂ, ਜਿਹੜੇ ਰਿਜ਼ਰਵੇਸ਼ਨ ਦੇ ਐਮਐਲਏ ਉਹ ਟਿਕਟ ਤੁਸੀਂ ਕਿਹਨੂੰ ਦਿਓਗੇ, ਕਿੱਥੇ ਕੀ ਕਰੋਗੇ ਉਹਨੂੰ, ਤੁਸੀਂ ਉਹਨੂੰ ਨਕਾਰ ਦਿਓਗੇ? ਜਾਂ ਜਿਹੜੇ ਸਾਡੇ ਵਿੰਗ ਨੇ, ਜਿਵੇਂ ਇਸਤਰੀ ਵਿੰਗ ਆਪਣਾ ਬਣਨ ਵਾਲਾ ਪਿਆ ਹੈ, ਯੂਥ ਵਿੰਗ ਬਣਨ ਵਾਲਾ ਪਿਆ ਵਾ, ਆ ਸਾਡੇ ਬਹੁਤ ਜੇ ਆਪ ਦੇ ਵਿੱਚ ਬੰਦੇ ਆਏ ਉੱਤੋਂ ਡਿੱਗੇ ਕਿਤੇ, ਉਹ ਪਾਰਟੀਆਂ ਦੂਜੀਆਂ ਚੋਂ ਆਏ ਨਾ, ਸਾਨੂੰ ਦੂਜੀਆਂ ਪਾਰਟੀਆਂ ਜਿਹੜੇ ਬੰਦੇ ਉਹਨਾਂ ਨੂੰ welcome ਕਹਿਣਾ ਪਊਗਾ, ਪਰ ਉਹ ਵੇਖਣਾ ਪਊਗਾ ਵੀ ਉਹ ਬੰਦੇ ਸਾਫ਼ ਕਿਰਦਾਰ ਦੇ ਹੋਣ ਬੰਦੇ, ਉਹ ਚੱਲੇ ਹੋਏ ਕਾਰਤੂਸ ਨਾ ਹੋਣ, ਸਾਨੂੰ ਇਹ ਨਿਗਾਹ ਰੱਖਣੀ ਪਊਗੀ। ਪਰ ਦੂਸਰੀ ਗੱਲ, ਇਸਤਰੀ ਵਿੰਗ ਆਪਣਾ ਬਣਨ ਵਾਲਾ ਪਿਆ ਹੈ, ਯੂਥ ਵਿੰਗ ਬਣਨ ਵਾਲਾ ਪਿਆ ਹੈ, ਬੀਸੀ ਵਿੰਗ ਬਣਨ ਵਾਲਾ ਪਿਆ ਹੈ, ਐਸਸੀ ਵਿੰਗ ਬਣਨ ਵਾਲਾ ਪਿਆ ਹੈ। ਅੱਜ ਵੇਖਣ ਵਾਲੀ ਇਹ ਗੱਲ ਹੋਵੇਗੀ ਕਿ ਸਾਡੀ ਹਾਈ ਕਮਾਂਡ ਇਹਨਾਂ ਵਿੰਗਾਂ ਦਾ ਐਲਾਨ ਕਰਦੀ ਕਿ ਨਹੀਂ ਕਰਦੀ, ਕਿਉਂਕਿ ਸਾਲ ਤੱਕ ਰਹਿ ਗਿਆ ਵਾ। ਫਿਰ ਜੇ ਇਹ ਤੋਂ ਵੀ ਲੇਟ ਹੁੰਦੇ ਆ, ਫਿਰ ਉਹ ਬਣਨਗੇ ਕਦੋਂ, ਕਦੋਂ ਉਹਨਾਂ ਨੂੰ ਸੰਭਾਲਿਆ ਜਾਊਗਾ?
ਬਿਲਕੁਲ ਜੀ, ਆਹ ਬੜੀ ਵੱਡੀ ਗੱਲ ਹੈ ਜੀ। ਸਮਾਂ ਤੁਹਾਨੂੰ ਪਤਾ ਬੜੀ ਛੇਤੀ ਅੱਗੇ ਵਧ ਰਿਹਾ ਹੈ, 27 ਕੋਈ ਬਹੁਤੀ ਦੂਰ ਨਹੀਂ, 6 ਮਹੀਨਿਆਂ ਨੂੰ ਚੋਣ ਜਾਬਤਾ ਲੱਗ ਜਾਣਾ ਹੈ। ਹਾਂਜੀ ਬਾਬਾ ਜੀ, ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਉਹ ਕੀ ਹੈ ਪਾਇਦਾਰ ਨੇ?
ਨਹੀਂ, ਬੇਨਤੀ ਆ ਵੀ ਉਹ ਸਾਰਾ ਕੁਝ ਹੀ ਹੋਊਗਾ, ਸਮਾਂ ਜੇ ਲੱਗਦਾ ਵਾ। ਜਿਵੇਂ ਇਹਨਾਂ ਨੇ ਗੱਲ ਕੀਤੀ ਸੀ ਬਾਕੀ ਪਾਰਟੀਆਂ ਦੇ ਵਿੱਚੋਂ, ਬਾਕੀ ਪਾਰਟੀਆਂ ਦੇ ਇਹ ਨਹੀਂ ਕਿ ਬੰਦੇ ਸਾਰੇ ਮਾੜੇ ਹੁੰਦੇ ਆ, ਵਿੱਚ ਹੀਰੇ ਬੰਦੇ ਹੁੰਦੇ ਆ। ਜਦੋਂ ਆਗੂ ਅਗਲੇ ਬੰਦੇ ਮਾੜੇ ਹੋ ਜਾਂਦੇ ਆ ਨਾ, ਤੇ ਉਹ ਬੰਦੇ ਵੀ ਜਿਹੜੇ ਉਹ ਦਾਗੀ ਹੋ ਜਾਂਦੇ ਆ। ਤੇ ਜਿਹੜੇ ਜਿਹੜੇ ਪੰਥ ਦੀ ਸੇਵਾ ਕਰਨੀ ਚਾਹੁੰਦੇ ਆ, ਕਿਉਂਕਿ ਇੱਧਰ ਤਾਂ ਨਿਛਾਵਰ ਕਰਨਾ ਪੈਣਾ ਵਾ। ਇਸ ਤਰ੍ਹਾਂ ਭਾਈ Amritpal Singh ਨੇ ਆਖਿਆ ਸੀਗਾ ਕਿ ਰੋਟੀਆਂ ਤੇ ਡਿੱਗ ਕੇ ਨਸ਼ੇ ਖਾ ਕੇ ਕਿਉਂ ਮਰਨਾ ਵਾ, ਜੇ ਮਰਨਾ ਤੇ ਧਰਮ ਦੀ ਖਾਤਰ ਮਰੋ। ਇੱਕ ਇਤਿਹਾਸਕ ਘਟਨਾ ਵਾ ਕਿ ਜਿਸ ਵੇਲੇ ਭਾਈ ਸੁੱਖਾ ਸਿੰਘ, ਜਦੋਂ ਉਹਦਾ ਜੀਵਨ ਇਹੋ ਜਿਹਾ ਸੀ ਕਿ ਉਹ ਪੂਰਨ ਗੁਰਸਿੱਖ ਸੀਗਾ, ਉਸ ਵੇਲੇ ਮਤਲਬ ਹਕੂਮਤ ਦਾ ਬੜਾ ਜ਼ੋਰ ਸੀਗਾ ਤੇ ਉਹਦੇ ਘਰਦਿਆਂ ਨੇ ਡਰਦਿਆਂ ਨੇ ਸਰਕਾਰ ਤੋਂ ਉਹਦਾ ਜ਼ਬਰਦਸਤੀ ਉਹਦਾ ਸਿਰ ਮੁੰਨਤਾ ਤੇ ਭਾਈ ਸੁੱਖਾ ਸਿੰਘ ਨੇ ਜਾ ਕੇ ਖੂਹ ਛਾਲ ਮਾਰਤੀ। ਜਦੋਂ ਖੂਹ ਛਾਲ ਮਾਰਤੀ ਤੇ ਉੱਥੇ ਇੱਕ ਬਜ਼ੁਰਗ ਆਇਆ ਤੇ ਉਹਨੇ ਤਾਨਾ ਮਾਰਿਆ ਡੁੱਬਦੇ ਹੋਏ ਸੁੱਖਾ ਸਿੰਘ ਨੂੰ ਕਹਿੰਦਾ, ਸੁੱਖਾ ਸਿਆਂ, ਖੂਹ 'ਚ ਡੁੱਬ ਕੇ ਕਿਉਂ ਮਰਦਾ ਵਾਂ? ਜੇ ਮਰਨਾ ਤੇ ਅਣਖ ਦੇ ਖਾਤਰ ਦੀ ਜਾ ਕੇ ਮਰ, ਘਰਦਿਆਂ ਨੂੰ ਜਿਉਂਦਿਆਂ ਨੂੰ ਮਾਰ ਕੇ ਮਰ, ਤੇ ਤੂੰ ਜਾ ਕੇ ਸਿੰਘਾਂ ਦੇ ਜਥੇ ਜਾ ਕੇ ਸ਼ਾਮਲ ਹੋ ਜਾ ਤੇ ਕੌਮ ਦੀ ਖਾਤਰ ਕੁਝ ਕਰਨਾ ਕਰ ਮਰੇਗਾ। ਅੱਜ ਭਾਈ ਸੁੱਖਾ ਸਿੰਘ ਦੇ ਮਤਾਹ ਦਾ ਇਤਿਹਾਸ ਆ, ਉਹ ਸੁਨਹਿਰੀ ਇੱਕ ਪੰਨਿਆਂ ਦੇ ਵਿੱਚ ਲਿਖਿਆ ਗਿਆ ਵਾ। ਤੇ ਉਹਨਾਂ ਦੇ ਜਦੋਂ ਵੀ ਯੋਧਿਆਂ ਦੀਆਂ ਵਾਰਾਂ ਦੀ ਗੱਲ ਆਉਂਦੀ ਆ ਤੇ ਭਾਈ ਸੁੱਖਾ ਸਿੰਘ ਦੇ ਮਹਿਤਾਬ ਸਿੰਘ ਦਾ ਨਾਂ ਲਿਖਿਆ ਜਾਂਦਾ। ਇਸੇ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੇ ਇੱਕ ਵਹੀਰ ਚਲਾਈ, ਖਾਲਸਾ ਵਹੀਰ। ਉਹ ਖਾਲਸਾ ਰਾਜ ਕਾਇਮ ਕਰਨ ਨੂੰ ਇੱਕ ਯੋਧੇ ਨੇ ਉਪਰਾਲਾ ਕੀਤਾ, ਜੋ ਮੁਹਿੰਮ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਜਿਹੜੀ ਚਲਾਈ ਸੀਗੀ, ਉਹਨੂੰ ਅੱਗੇ ਤੋਰਨ ਦੀ ਕੋਸ਼ਿਸ਼ ਕੀਤੀ। ਇਸੇ ਕਰਕੇ ਵੀ ਮੈਂ ਸਮਝਦਾ ਵੀ ਅੱਜ ਨਾ ਤੇ NSA ਦਾ ਕੁਝ ਨਹੀਂਗਾ, ਇਹ ਸਰਕਾਰਾਂ ਦੇ ਜਿਹੜੇ ਨਾ ਸਰਕਾਰਾਂ ਦੀ ਫੂਕ ਨਿਕਲੀ ਪਈ ਆ। ਕਹਿੰਦੇ ਆ ਵੀ ਚੋਰ ਚੋਰ ਮਸੇਰੇ ਭਾਈ। ਅੱਜ ਸਾਰੀ ਦੁਨੀਆ ਨੂੰ ਪਤਾ ਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ ਵਾ, ਉਹ ਸਾਰੀਆਂ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ 'ਚ ਦੇਣ ਵਾਸਤੇ ਇਕਮੁੱਠ ਹੋਈਆਂ ਵਾ। ਸਭ ਤੋਂ ਵੱਧ ਜ਼ੋਰ ਲਾਇਆ ਅਕਾਲੀ ਦਲ ਨੇ ਉਹਨੂੰ ਜੇਲ੍ਹ 'ਚ ਦੇਣ ਵਾਸਤੇ, ਉਸ ਤੋਂ ਬਾਅਦ ਕਾਂਗਰਸ ਨੇ ਲਾਇਆ, ਉਸ ਤੋਂ ਬਾਅਦ BJP ਨੇ ਲਾਇਆ। ਇਹਨਾਂ ਨੇ ਸਾਰਿਆਂ ਨੇ ਰਲਗੱਡ ਕਰਕੇ ਤੇ ਸੈਂਟਰ ਨੂੰ ਜਾ ਕੇ ਇਹਨਾਂ ਨੇ ਜਾ ਕੇ ਹਾਦਵਾ ਕਰਕੇ ਫਿਰ ਜਾ ਕੇ ਭਗਵੰਤ ਮਾਨ ਤੋਂ ਇਹਨਾਂ ਨੇ NSA ਲਵਾ ਕੇ ਤੇ ਉਹਨੂੰ ਅੰਦਰ ਕਰਾਇਆ। ਵੇਖੋ ਜਦੋਂ ਖਾਲਸੇ ਪੰਥ ਦੀ ਗੱਲ ਆਉਂਦੀ ਹੈ, ਸਾਰੇ ਇਕੱਠੇ ਹੋ ਜਾਂਦੇ ਆ।
ਬਾਬੇ, ਸਾਰੀਆਂ ਸਿੱਖ ਜਥੇਬੰਦੀਆਂ ਸਾਥ ਕਿਉਂ ਨਹੀਂ ਦੇ ਰਹੀਆਂ? ਆਮ ਲੋਕ ਸਾਥ ਦੇ ਰਹੇ ਨੇ। ਸਮੁੱਚੀਆਂ ਵੱਡੀਆਂ ਸਿੱਖ ਜਥੇਬੰਦੀਆਂ ਅੱਜ ਵੀ ਜਿਹੜੇ ਦੂਜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੰਦੀਆਂ, ਇਹਨਾਂ ਦੀ ਕਿਉਂ ਨਹੀਂ ਆਵਾਜ਼ ਚੱਕਦੀਆਂ ਅੱਜ ਵੱਡੀਆਂ ਵੱਡੀਆਂ ਜਥੇਬੰਦੀਆਂ? ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ, ਜਥੇਬੰਦੀਆਂ ਵੀ ਇਕੱਤਰ ਹੋਣਗੀਆਂ। ਦੇਖੋ ਵੀ ਅੱਜ ਜਥੇਬੰਦੀਆਂ ਜਿਹੜੀ ਅੱਜ ਸਾਡੇ ਸਾਲ 'ਚ ਘਰੇਲੂ ਲੜਾਈ ਚੱਲਦੀ ਆ, ਉਹ ਲੜਾਈ ਕੋਈ ਜਾਇਦਾਦ ਵੰਡਣ ਦੀ ਜਾਂ ਕਿਸੇ ਨਹੀਂ, ਉਹ ਅੱਜ ਅਸੀਂ ਈਗੋ ਤੇ ਲੜ ਰਹੇ ਆ, ਹਉਮੈ ਹੰਕਾਰ ਤੇ ਲੜ ਰਹੇ ਆ। ਹਰ ਥਾਂ ਅਸੀਂ ਇਹ ਵਿਖਾ ਰਹੇ ਆ ਵੀ ਮੇਰੇ 'ਚ ਹੰਕਾਰ ਜ਼ਿਆਦਾ, ਮੇਰੇ 'ਚ ਹੰਕਾਰ ਜ਼ਿਆਦਾ ਵਾ। ਆਪਾਂ ਅੱਜ ਦਿਨ ਵਾਰ ਕੇ ਇਕੱਠੇ ਹੋ ਜਾਣਗੇ। ਵੇਖੋ ਵੀ ਦੁਸ਼ਮਣ ਜਿਹੜਾ ਸਾਡਾ ਉਹ ਹਾਵੀ ਹੋ ਰਿਹਾ ਵਾ, ਦੁਸ਼ਮਣ ਕੌਮ ਨੂੰ ਨੱਪਣ ਦੀ ਕੋਸ਼ਿਸ਼ ਕਰ ਰਿਹਾ ਵਾ, ਉਹ ਸਿੱਖੀ ਦਾ ਜਿਹੜਾ ਇਤਿਹਾਸ ਖਤਮ ਕਰਨ ਨੂੰ ਕੋਸ਼ਿਸ਼ ਕਰ ਰਿਹਾ। ਦੁਸ਼ਮਣ ਅੱਗੇ ਵੱਧਦਾ ਆਉਂਦਾ ਵਾ। ਕੋਈ ਗੱਲ ਨਹੀਂ, ਜਦੋਂ ਦੁਸ਼ਮਣ ਆ ਕੇ ਹਿੱਕ ਤੇ ਚੜ੍ਹ ਗਿਆ ਨਾ ਇਹਨਾਂ ਦੀ, ਉਦੋਂ ਇਹਨਾਂ ਨੇ ਸਾਰਿਆਂ ਨੇ ਆਪਾਂ ਇਹਨਾਂ ਨੇ ਮੇਟ ਕੇ ਉਦੋਂ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤੁਰ ਪੈਣਾ ਵਾ। ਇਹ ਫਿਕਰ ਨਾ ਕਰੋ, ਇਹ ਸਾਰੇ ਇਕੱਠੇ ਹੋ ਕੇ ਤੁਰਨਗੇ, ਸਾਰੀਆਂ ਜਥੇਬੰਦੀਆਂ ਨਾਲ ਤੁਰਨਗੀਆਂ।
ਬਿਲਕੁਲ ਜੀ, ਬਾਬਾ ਜੀ ਦਾ ਕਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਹੀ ਇੱਕ ਹੋਣਗੀਆਂ। ਕਿ ਆਪਾਂ ਨੂੰ ਪਤਾ ਵੀ ਜਦੋਂ ਇਲੈਕਸ਼ਨ ਦਾ ਐਲਾਨ ਹੁੰਦਾ ਹੈ, ਗੱਠਜੋੜ ਉਦੋਂ ਹੀ ਹੁੰਦੇ ਨੇ, ਇਹਦੇ ਅੰਦਰ ਕੋਈ ਸ਼ੱਕ ਨਹੀਂ। ਸੋ ਅੱਜ ਤੁਸੀਂ ਵੇਖ ਸਕਦੇ ਜੇ ਸਾਡੇ ਜੀਰੇ ਹਲਕੇ ਦੀ ਸਮੁੱਚੀ ਜਿਹੜੀ ਮੈਂ ਕਹਿੰਦਾ ਵੀ ਪੰਥ ਦਰਦੀਆਂ ਦੀ ਟੀਮ ਜਿਹੜੀ ਅੱਜ ਇਕੱਤਰ ਹੋਈ ਹੈ ਮੰਡੀ ਦੇ ਵਿੱਚ। ਹੁਣੇ ਬਸ ਇੱਥੇ ਇਹ ਸਾਰੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਨੂੰ ਰਵਾਨਾ ਹੋਣਗੇ। ਸੋ ਹੋਰ ਵੀ ਜਿਹੜੇ ਪੰਥਕ ਚਿਹਰੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰ ਰਹੇ ਨੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।